ਆਹ ਦੇਖੋ ਬਈ ਵਿਊ ਦੇਖ ਲਓ, ਕਿੰਨਾ ਸੋਹਣਾ ਵਿਊ ਆ। ਵਿੱਚ ਦੀ ਇੱਕ ਝੀਲ ਜਿਹੀ ਜਾ ਰਹੀ ਹੈ ਤੇ ਆਲੇ ਦੁਆਲੇ ਹੈਗੇ ਇਹਨਾਂ ਦੇ, ਆਹ ਦੇਖੋ ਪਹਾੜ, ਉਹ ਦੇਖੋ ਦੂਰ ਵੀ ਉੱਧਰ ਪਹਾੜ। ਤੇ ਆਹ ਵਿੱਚ ਇਹਨਾਂ ਨੇ ਸੜਕ ਜਿਹੀ ਬਣਾਈ ਹੈ ਛੋਟੀ, ਬਹੁਤ ਵਧੀਆ। ਤੇ ਇੱਧਰ ਵੀ ਪਹਾੜ ਆ ਦੇਖੋ, ਆਹ ਦੇਖੋ, ਆਹ ਪਹਾੜ ਆ। ਤੇ ਇੱਥੇ ਸਕੂਨ ਦੀ ਜ਼ਿੰਦਗੀ ਜੀਂਦੇ ਆ ਇੱਧਰ ਆ ਕੇ। ਆਹ ਦੇਖੋ ਘਰ ਬਣਾਏ ਹੋਏ ਆ। ਤੇ ਆਪਾਂ ਹੁਣ ਅੱਗੇ ਚੱਲਦੇ ਹਾਂ ਥੋੜ੍ਹਾ। ਆਹ ਦੇਖੋ ਕਿੰਨੀ ਹਰਿਆਲੀ ਹੈ। ਆਹ ਸੜਕ ਬਿਲਕੁਲ ਨਹਿਰ ਦੇ, ਆਹ ਦੇਖੋ ਨਹਿਰ ਦੇ ਨਾਲ ਨਾਲ ਜਾਂਦੀ ਹੈ ਇਹ। ਆਹ ਦੇਖੋ, ਦੇਖ ਰਹੇ ਹੋਵੋਗੇ ਤੁਸੀਂ, ਆਹ ਦੇਖੋ ਇਹ ਬਹੁਤ ਦੂਰ ਤੱਕ ਅੱਗੇ ਜਾਂਦੀ ਆ। ਆਹ ਇੱਕ ਆਪਣੇ ਸਿੰਘ ਸਾਹਿਬ ਬੈਠੇ ਹੋਏ ਆ, ਆਪਾਂ ਸਿੰਘਾਂ ਤੋਂ ਪੁੱਛਦੇ ਹਾਂ ਕਿ ਕਿੱਦਾਂ ਤੇ ਕਿਵੇਂ ਰਿਹਾ ਇੱਥੇ ਦਾ ਸਫ਼ਰ ਤੇ ਕੀ ਕਰ ਰਹੇ ਆ ਤੇ ਕਿੱਦਾਂ ਦਾ ਮਹਿਸੂਸ ਹੋ ਰਿਹਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਹੋਰ ਠੀਕ ਹੋ ਭਾਰਾ ਜੀ?
ਵਧੀਆ ਵਧੀਆ ਵਧੀਆ। ਹੋਰ ਭਾਜੀ ਕੀ ਹਾਲ ਚਾਲ ਆ?
ਬਸ ਵਧੀਆ ਵਧੀਆ, ਤੁਸੀਂ ਸੁਣਾਓ?
ਬੜੀ ਸਕੂਨ 'ਚ ਹੈਂ, ਰੱਬ ਨਾਲ ਤਾਰਾਂ ਜੁੜੀਆਂ ਤੁਹਾਡੀਆਂ
ਹਾਂ, ਬਸ ਬਸ ਆਨੰਦ ਲੈ ਰਹੇ ਹਾਂ ਜੀ ਸ੍ਰਿਸ਼ਟੀ ਦਾ, ਹੈ ਜੀ।
ਰੂਹ। ਹਾਂ
ਤੇ ਦਰਸ਼ਕਾਂ ਨੂੰ ਦਿਖਾਓ ਵੀ ਕਿੰਨਾ ਵਧੀਆ ਝੀਲ ਹੈ। ਹਾਂਜੀ। ਤੇ ਪਿਛਲੀ ਸਾਈਡ ਆਪਣੇ ਆ ਜੰਗਲ ਨੂੰ ਜਾ ਰਹੀ ਆ ਸੜਕ, ਛੋਟੀ ਜਿਹੀ ਬਣੀ ਆ ਜਿਹੜੀ।
ਹਾਂ, ਬਿਲਕੁਲ।
ਤੇ ਇੱਥੇ ਦੀ ਮੈਨੇਜਮੈਂਟ ਬਹੁਤ ਵਧੀਆ। ਉਹ ਸਾਹਮਣੇ ਤੁਹਾਨੂੰ ਘਰ ਨਹੀਂ ਦਿਖ ਰਹੇ? ਉਹ ਘਰ ਨਹੀਂ ਹੈਗੇ, ਹੋਟਲ ਆ ਉਹ ਛੋਟੇ ਛੋਟੇ।
ਆ ਮੈਂ ਵਿਊ ਨੇੜੇ ਕਰਕੇ ਦਿਖਾ ਦਿੰਦਾ।
ਹਾਂ, ਉਹ ਛੋਟੇ ਛੋਟੇ ਇਹ ਮਤਲਬ ਹੋਟਲ ਆ, ਕਿਸੇ ਨੇ ਰਹਿਣਾ ਇੱਥੇ, ਰੁਕਣਾ। ਇਹਨੂੰ ਨੈਸ਼ਨਲ ਪਾਰਕ।
ਮੇਰੇ ਹਿਸਾਬ ਨਾਲ
ਹਾਂਜੀ।
ਜਿਹੜੇ ਪੈਨਸ਼ਨ ਵਾਲੇ ਬੰਦੇ, ਉਹ ਟ੍ਰੇਨ ਜਾ ਰਹੀ ਆ, ਨਜ਼ਰ ਨਹੀਂ ਆ ਰਹੀ ਹੁਣ ਇੱਥੇ, ਉਹ ਨਾਲ ਨਾਲ ਟ੍ਰੇਨ ਜਾਂਦੀ ਆ ਉੱਧਰੋਂ।
ਹੂੰ। ਬਾਕੀ ਵਿਊ ਬਹੁਤ ਵਧੀਆ ਜੀ। ਤੁਸੀਂ ਇੱਥੇ ਨਾ ਮਤਲਬ ਬਹਿ ਕੇ ਆਪਦਾ ਦੋ ਪਲ ਜ਼ਿੰਦਗੀ ਦੇ ਸਕੂਨ ਨਾਲ ਇੱਥੇ ਮਤਲਬ ਜੀ ਸਕਦੇ ਹੋ।
ਬਜ਼ੁਰਗ ਇੱਥੇ ਜਿਹੜੇ ਪੈਨਸ਼ਨ ਵਾਲੇ, ਉਹ ਵੀ ਮੇਰੇ ਖਿਆਲ ਇੱਥੇ ਆ ਕੇ ਰਹਿੰਦੇ ਆ, ਸਕੂਨ ਦੀ ਜ਼ਿੰਦਗੀ ਜੀਂਦੇ ਆ।
ਹਾਂ, ਸਕੂਨ ਦੀ। ਬਾਕੀ ਇੱਥੇ ਜੀ ਕਿੰਨੇ ਸਾਈਕਲ ਮਤਲਬ ਰੇਸਿੰਗ ਦੀ ਪ੍ਰੈਕਟਿਸ ਕਰਨੀ ਹੈ, ਕਿਸੇ ਜੋਗਿੰਗ ਕਰਨੀ ਆ, ਉਹ ਆ ਜਾਂਦਾ ਬੰਦਾ, ਹਨਾ। ਬਾਕੀ ਘੁੰਮਣਾ ਜਿਵੇਂ ਆਪਣੇ ਵਰਗੇ ਨੂੰ ਇੱਕ ਅੱਧਾ ਦਿਨ ਛੁੱਟੀ ਹੁੰਦੀ ਆ।
ਆ ਪਹਾੜ ਮੇਰੇ ਖਿਆਲ ਪਹਾੜ 'ਤੇ ਟਰੈਕਿੰਗ ਵੀ ਹੁੰਦੀ ਹੋਣੀ ਆ, ਬਹੁਤ ਦੂਰ ਤੱਕ ਪਹਾੜ ਆ, ਪਰ ਇਹ ਬਹੁਤ ਦੂਰ ਆ, ਇਹ ਕਵਰ ਨਹੀਂ ਕਰ ਸਕਦੇ ਇੰਨੀ ਛੇਤੀ।
ਹਾਂ ਹਾਂ ਜੀ, ਬਹੁਤ ਉੱਪਰ ਪਹਾੜ ਆ ਜੀ। ਇਹ ਤੋਂ ਬਾਅਦ ਸਵਿਟਜ਼ਰਲੈਂਡ ਨੈਸ਼ਨਲ ਪਾਰਕ ਵੀ ਆ ਗਿਆ ਨਾ, ਜਿਹਨੂੰ ਮਿੱਜੀ। ਹਾਂ,
ਮੈਂ ਕਿਹਾ 30-40 ਕਿਲੋਮੀਟਰ ਤੱਕ ਅੱਗੇ ਇਹੀ ਕੁਛ ਆ।
ਬਸ ਬਸ। ਤੇ ਵਧੀਆ, ਮੈਂ ਕਹਿੰਦਾ ਸਾਰਿਆਂ ਨੂੰ ਵੇਖਣਾ ਚਾਹੀਦਾ ਹੈ। ਡਰੈਸਡਨ ਆ, ਲੈਪਸਿਕ ਦੇ ਅੱਗੇ ਨਾਲ ਹੀ ਡਰੈਸਡਨ ਆ, ਤੇ ਉੱਥੇ ਨੈਸ਼ਨਲ ਪਾਰਕ ਪੈ ਜਾਂਦਾ ਪੈਰਨਾ ਸਾਈਡ। ਤੇ ਜਿਹਨੂੰ ਕਦੇ ਵੀ ਇੱਕ ਦਿਨ ਦੀ ਛੁੱਟੀ ਹੋਵੇ, 2 ਦਿਨ ਦੀ, ਇੱਧਰ ਜ਼ਰੂਰ ਆਓ ਘੁੰਮਣ।
ਚਲੋ,
ਇਹ ਸਾਰਾ ਏਰੀਆ ਇੱਦੂ ਗਾਂਹ ਜਾਓਗੇ 30 ਕਿਲੋਮੀਟਰ ਅੱਗੇ ਮਿੰਨੀ ਸਵਿਟਜ਼ਰਲੈਂਡ ਆ ਜਾਂਦਾ, ਹਨਾ, ਜਿਹਨੂੰ ਕਹਿ ਦਿੰਦੇ ਆ। ਉਹ ਵੀ ਦੇਖਣ ਵਾਲੀ ਜਗ੍ਹਾ। ਤੇ ਵੀ ਦੇਖੋ ਵੀ ਹਰ ਇੱਕ ਬੰਦੇ ਨੂੰ ਦੇਖਣਾ ਚਾਹੀਦਾ, ਹਨਾ ਜੀ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਬਾਈ ਜੀ, ਜ਼ਰੂਰ ਆਓ, ਵਿਜ਼ਿਟ ਕਰੋ। ਧੰਨਵਾਦ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ।